ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੇ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। P W D ਲੋਕ ਨਿਰਮਾਣ ਵਿਭਾਗ ਵੱਲੋਂ ਇਲਾਕੇ ਦੇ ਪੈਟਰੋਲ ਪੰਪਾਂ ਦੇ ਮਾਲਕਾਂ ਨੂੰ ਨੋਟਿਸ ਭੇਜੇ ਗਏ। ਨੋਟਿਸ ਭੇਜ ਦਿੱਤੇ ਗਏ ਕਿ ਉਹ ਅਗਲੇ ਪੰਜ ਸਾਲਾਂ ਦੇ ਲਈ ਪੈਸੇ ਜਮ੍ਹਾਂ ਕਰਵਾ ਦੇਣ। ਟੋਟਲ ਰਕਮ ਕਰੀਬ ਤਿੰਨ ਲੱਖ ਉਨੱਤੀ ਹਜ਼ਾਰ ਰੁਪਏ ਬਣਦੀ ਹੈ, ਜਿਹੜੀ ਲੀਜ਼ ਐਗਰੀਮੈਂਟ ਦੀ ਦੱਸੀ ਜਾਂਦੀ ਹੈ। P W D ਵੱਲੋਂ ਪੈਟਰੋਲ ਪੰਪ ਮਾਲਕਾਂ ਨੂੰ ਨੋਟਿਸ ਭੇਜੇ ਗਏ, ਪਰ ਪਤਾ ਲੱਗਿਆ ਕਿ ਨੋਟਿਸ ਤਾਂ ਭੇਜ ਦਿੱਤੇ ਗਏ, ਪਰ ਪੈਟਰੋਲ ਪੰਪ ਮਾਲਕ ਕਿਸੇ ਨੇ ਵੀ ਪੈਸੇ ਜਮ੍ਹਾਂ ਨਹੀਂ ਕਰਵਾਏ। ਦੱਸਿਆ ਜਾਂਦਾ ਕਿ ਜਿਸ ਜਿਸ ਕੰਪਨੀ ਦਾ ਪੈਟਰੋਲ ਪੰਪ ਹੈ, ਪੈਟਰੋਲ ਪੰਪ ਮਾਲਕਾਂ ਵੱਲੋਂ ਉਹਨਾਂ ਨੂੰ ਅਵਗਤ ਕਰਵਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਇਹ ਰਕਮ ਉਹਨਾਂ ਨੇ ਭਰਨੀ ਹੈ। ਦੋਸਤੋ, P W D ਦੇ ਪੈਟਰੋਲ ਪੰਪ ਮਾਲਕਾਂ ਦੇ ਵਿਚਕਾਰ ਇੱਕ ਲੀਜ਼ ਐਗਰੀਮੈਂਟ ਹੁੰਦਾ। ਉਹ ਲੀਜ਼ ਐਗਰੀਮੈਂਟ ਦੇ ਤਹਿਤ ਇੱਕ ਰਕਮ ਤੈਅ ਕੀਤੀ ਜਾਂਦੀ ਹੈ ਕਿ ਪੈਟਰੋਲ ਪੰਪ ਮਾਲਕ ਜਾਂ ਕੰਪਨੀ ਹਰ ਸਾਲ ਕਿੰਨੀ ਰਕਮ ਜੋ ਲੀਜ਼ ਦੀ ਤੈਅ ਕੀਤੀ ਉਨੀ ਦੇਵੇਗੀ। ਪਿਛਲੇ ਕੁਝ ਸਾਲਾਂ ਤੋਂ ਇਹ ਰਕਮ ਲੀਜ਼ ਐਗਰੀਮੈਂਟ ਦਾ ਕੰਮ ਚੱਲਦਾ ਆ ਰਿਹਾ ਹੈ, ਪਰ ਕਿਹਾ ਜਾਂਦਾ ਕਿ time to time lease agreement ਦੀ ਸ਼ਰਤਾਂ ਦੇ ਨਾਲ ਨਾਲ ਲੀਜ਼ ਐਗਰੀਮੈਂਟ ਦੀ ਰਕਮ ਦੇ ਵਿੱਚ ਵੀ ਬਦਲਾਵ ਹੁੰਦਾ ਰਿਹਾ ਹੈ। ਹੁਣ ਜੋ ਲੀਜ਼ ਐਗਰੀਮੈਂਟ ਦੀ ਰਕਮ ਦੱਸੀ ਜਾਂਦੀ ਹੈ, ਉਹ ਪੰਜ ਸਾਲਾਂ ਦੇ ਲਈ ਤਿੰਨ ਲੱਖ ਚਾਰ ਹਜ਼ਾਰ ਰੁਪਏ ਦੇ ਇਲਾਵਾ ਪੰਜ ਪਰਸੈਂਟ ਇੰਟਰਸਟ ਦੇ ਨਾਲ ਨਾਲ ਦਸ ਹਜ਼ਾਰ ਰੁਪਏ ਪ੍ਰੋਸੈਸਿੰਗ ਫੀਸ ਨੇ ਨਾਲ ਕੁੱਲ ਰਕਮ ਤਿੰਨ ਲੱਖ ਉਨੱਤੀ ਹਜ਼ਾਰ ਰੁਪਏ ਦੱਸੀ ਜਾਂਦੀ ਹੈ, ਜਿਹੜੀ ਪੈਟਰੋਲ ਪੰਪ ਮਾਲਕਾਂ ਨੂੰ ਨੋਟਿਸ ਗਏ ਨੇ। ਦੋਸਤੋ, ਲੱਗਦਾ ਸੀ ਕਿ ਨੋਟਿਸ ਜਾਣ ਤੋਂ ਬਾਅਦ ਇਹ ਰਕਮ P W D department ਨੂੰ ਜਮ੍ਹਾਂ ਕਰਾ ਦਿੱਤੀ ਜਾਵੇਗੀ, ਪਰ ਫਿਲਹਾਲ ਪਤਾ ਲੱਗਿਆ ਕਿ ਕਿਸੇ ਵੀ ਪੈਟਰੋਲ ਪੰਪ ਮਾਲਿਕ ਵੱਲੋਂ ਇਹ ਰਕਮ ਜਮ੍ਹਾਂ ਨਹੀਂ ਕਰਵਾਈ ਗਈ। ਨਾਲੇ ਇਹ ਵੀ ਗੱਲ ਦੱਸੀ ਜਾਂਦੀ ਹੈ ਕਿ ਇਸ ਮਾਮਲੇ ਨੂੰ ਲੈ ਕੇ ਪੈਟਰੋਲ ਪੰਪ ਮਾਲਿਕ ਹਾਈ ਕੋਰਟ ਤੱਕ ਵੀ ਗਏ ਸਨ। ਹਾਈ ਕੋਰਟ ਦੇ ਵਿੱਚ ਉਹਨਾਂ ਦੀ ਅਪੀਲ ਖਾਰਜ ਕਰ ਦਿੱਤੀ ਗਈ। P W D ਵੱਲੋਂ ਬਾਰ-ਬਾਰ ਨੋਟਿਸ ਦਿੱਤੇ ਜਾ ਰਹੇ ਨੇ ਕਿ ਉਹ ਰਕਮ ਜਮ੍ਹਾਂ ਕਰਾਓ। ਕਿਹਾ ਜਾਂਦਾ ਕਿ ਇਹ ਜਿਹੜਾ ਲੀਜ਼ ਐਗਰੀਮੈਂਟ P W D ਦੀ ਸੜਕ ਦੇ ਨਾਲ ਨਾਲ ਜਿਹੜਾ ਰਾਈਟ ਆਫ ਵੇ, ਜਿਹੜੀ ਕੱਚੀ ਸੜਕ ਉਹ ਸੜਕ ਤੋਂ ਲੈ ਕੇ ਪੈਟਰੋਲ ਪੰਪ ਤੱਕ ਬਣੀ ਹੁੰਦੀ ਹੈ, ਉਹਦਾ ਪੈਟਰੋਲ ਪੰਪ ਮਾਲਿਕ ਵੱਲੋਂ ਯੂਜ਼ ਕੀਤਾ ਜਾਂਦਾ ਹੈ। ਉਹ ਜਿਹੜੀ ਸੜਕ ਯੂਜ਼ ਕੀਤੀ ਜਾਂਦੀ ਹੈ, ਉਹਦਾ ਹੀ ਲੀਜ਼ ਐਗਰੀਮੈਂਟ ਹੁੰਦਾ। ਉਸ ਲੀਜ਼ ਐਗਰੀਮੈਂਟ ਦੇ ਤਹਿਤ ਹੀ ਇਹ ਰਕਮ P W D department ਨੂੰ ਜਮ੍ਹਾਂ ਕਰਵਾਉਣੀ ਹੁੰਦੀ ਹੈ।
ਹੁਣ ਦੇਖਦੇ ਹਾਂ ਕਿ P W D ਵੱਲੋਂ ਜਿਹੜੇ ਨੋਟਿਸ ਕੱਢੇ ਗਏ ਕਿ ਉਹ ਪੈਸੇ ਜਮ੍ਹਾਂ ਕਰਾਉਣ। ਰਾਜਪੁਰਾ ਇਲਾਕੇ ਦੇ ਵਿੱਚ ਟੋਟਲ ਤੇਰਾਂ ਪੈਟਰੋਲ ਪੰਪ ਦੱਸੇ ਜਾਂਦੇ ਨੇ, ਜਿਨ੍ਹਾਂ ਵਿੱਚੋਂ ਪੰਜ ਸ਼ਹਿਰ ਦੇ ਅਤੇ ਅੱਠ ਪਿੰਡਾਂ ਦੇ ਨੇ। ਇਹ ਤਿੰਨ ਲੱਖ ਉਨੱਤੀ ਹਜ਼ਾਰ ਰੁਪਏ ਰਕਮ ਦਾ ਨੋਟਿਸ ਜਿਹੜਾ P W D department ਵੱਲੋਂ ਭੇਜਿਆ ਗਿਆ, ਉਹ ਦੋ ਹਜ਼ਾਰ ਤੇਈ ਦੀ ਨੋਟੀਫਿਕੇਸ਼ਨ ਦੇ ਮੁਤਾਬਿਕ ਹੀ ਭੇਜਿਆ ਗਿਆ ਹੈ। ਉਹਦੇ ਮੁਤਾਬਿਕ ਹੀ ਪੰਜ ਸਾਲ ਦੀ ਲੀਜ਼ ਦੀ ਇੰਨੀ ਰਕਮ ਜਮ੍ਹਾਂ ਕਰਵਾਉਣੀ ਹੈ। ਫੋਨ ਤੇ ਸੰਪਰਕ ਕਰਨ ਤੇ P W D ਦੇ ਐਸ ਡੀ ਓ ਯਾਦਵਿੰਦਰ ਸ਼ਰਮਾ ਵੱਲੋਂ ਉਕਤ ਨੋਟਿਸ ਭੇਜੇ ਜਾਣ ਦੀ ਪੁਸ਼ਟੀ ਕੀਤੀ ਗਈ। ਜਦੋਂ ਇਸ ਸੰਬੰਧੀ ਪੈਟਰੋਲ ਪੰਪ ਮਾਲਕ ਰਜੇਸ਼ ਖੁਰਾਣਾ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਨੋਟਿਸ ਤਾਂ ਜ਼ਰੂਰ ਮਿਲੇ ਨੇ, ਪਰ ਇਹ ਰਕਮ ਜਿਹੜੀ ਸੰਬੰਧਿਤ ਕੰਪਨੀਆਂ, ਪੈਟਰੋਲ ਪੰਪ ਦੀਆਂ ਕੰਪਨੀਆਂ, ਉਹਨਾਂ ਵੱਲੋਂ ਭਰੇ ਜਾਣੇ ਨੇ, ਕਿਉਂਕਿ ਇਹ ਜਿਹੜੀ ਐਨ ਓ ਸੀ ਡੀ ਸੀ ਵੱਲੋਂ ਜਾਰੀ ਕੀਤੀ ਜਾਂਦੀ ਹੈ, ਉਹ ਕੰਪਨੀਆਂ ਦੇ ਨਾਂ ਤੇ ਜਾਰੀ ਕੀਤੀ ਜਾਂਦੀ ਹੈ। ਇਸ ਲਈ ਇਹਨਾਂ ਨੋਟਿਸਾਂ ਦੀ ਰਕਮ ਭਰਨ ਸੰਬੰਧੀ ਸੰਬੰਧਿਤ ਕੰਪਨੀਆਂ ਨੂੰ ਕਹਿ ਦਿੱਤਾ ਗਿਆ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।